ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਏ ਹਾਂ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਲੇਡੀਜ਼ ਕੋਟੀ, ਜੈਕਟ, ਸਵੈਟਰ, ਸਕੀਵੀ ਦੇ ਵਿੱਚ ਅਪਲਾਈ ਕਰ ਸਕੋਗੇ। ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਊਗਾ। ਇਸ ਤੋਂ ਇਲਾਵਾ ਆਪਾਂ ਇਸ ਨੂੰ ਬੱਚਿਆਂ ਦੇ ਕੋਟੀ, ਸਵੈਟਰ, ਜੈਕਟ ਦੇ ਵਿੱਚ ਵੀ ਅਪਲਾਈ ਕਰ ਸਕਦੇ ਹਾਂ, ਜਿਹੜਾ ਕਿ ਜੈਂਟਸ ਦੇ ਕੋਟੀ ਸਵੈਟਰ ਵਿੱਚ ਇਹ ਡਿਜ਼ਾਈਨ ਨਹੀਂ ਪਊਗਾ, ਕਿਉਂਕਿ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਆਪਾਂ ਨੇ ਜਾਲੀ ਦਾ ਡਿਜ਼ਾਈਨ ਬਣਾਇਆ ਹੋਇਆ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਪੰਜ ਪੰਜ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਨੇ ਕੁੰਡੇ ਰੱਖਣੇ ਆ, ਪੰਜ ਪਲੱਸ ਪੰਜ ਪਲੱਸ ਪੰਜ, ਔਰ ਦੋ ਕੁੰਡੇ ਤੁਸੀਂ ਨੇ ਵੱਧ ਰੱਖ ਲੈਣੇ ਆ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਨੀਚੇ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ, ਪਹਿਲਾ ਕੁੰਡਾ ਐ ਸਟਿਚ ਆ, ਉਤਾਰ ਲਵਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਪੁੱਠੇ, ਇਸ ਤਰ੍ਹਾਂ ਧਾਗਾ ਬਾਹਰ ਨੂੰ ਕਰਾਂਗੇ, ਤਿੰਨ ਕੁੰਡੇ ਸਿੱਧੇ, ਦੋ, ਤਿੰਨ। ਇਹੀ ਪੰਜ ਪੰਜ ਕੁੰਡਿਆਂ ਨੂੰ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨਾ। ਦੋ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਾਂਗੇ, ਤਿੰਨ ਕੁੰਡੇ ਸਿੱਧੇ, ਦੋ ਕੁੰਡੇ ਪੁੱਠੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਦੋ ਕੁੰਡੇ ਪੁੱਠੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਲਾਸਟ ਵਿੱਚ ਦੋ ਕੁੰਡੇ ਜਿਹੜੇ ਪੁੱਠੇ ਆਪਣੇ ਆਉਣੇ ਜ਼ਰੂਰੀ ਨੇ, ਇਹ ਧਿਆਨ ਰੱਖਿਓ ਇਸ ਬੁਣਤੀ ਦੇ ਵਿੱਚ। ਐ ਸਟਿਚ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਤੁਸੀਂ ਜਿਵੇਂ ਮਰਜ਼ੀ ਬਣਾਇਓ। ਇੱਕ ਸਿਲਾਈ ਕੰਪਲੀਟ ਹੋ ਗਈ, ਦੂਜੇ ਪੁੱਠੇ ਪਾਸੇ ਤੋਂ ਦੂਜੀ ਸਿਲਾਈ। ਦੂਜੀ ਸਿਲਾਈ ਦੇ ਵਿੱਚ ਆਪਾਂ ਨੇ ਕੀ ਕਰਨਾ, ਪਹਿਲਾ ਕੁੰਡਾ ਐ ਸਟਿਚ ਉਤਾਰ ਲਾਂਗੇ। ਜਿਹੜੇ ਕੁੰਡੇ ਉੱਧਰ ਪੁੱਠੇ ਬਣਾਏ ਆ ਇੱਧਰ ਸਿੱਧੇ ਬਣਨਗੇ, ਜਿਹੜੇ ਉੱਧਰ ਸਿੱਧੇ ਬਣਾਏ ਆ ਇੱਧਰੋਂ ਪੁੱਠੇ ਬਣਨਗੇ। ਮਤਲਬ ਜਿਸ ਤਰ੍ਹਾਂ ਦੇ ਕੁੰਡੇ ਆਪਾਂ ਨੂੰ ਦਿਸਣਗੇ ਉਸੇ ਤਰ੍ਹਾਂ ਦੀ ਬਣਾਉਣੇ ਨੇ। ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਪੁੱਠੇ। ਜਿਹੜੇ ਉੱਧਰ ਤਿੰਨ ਸਿੱਧੇ ਬਣਾਏ ਆ ਇੱਧਰ ਹੁਣ ਤਿੰਨ ਉਹ ਪੁੱਠੇ ਬਣਾਵਾਂਗੇ।
ਦੋ, ਤਿੰਨ, ਦੋ ਕੁੰਡੇ ਸਿੱਧੇ, ਇੱਕ, ਦੋ, ਤਿੰਨ ਕੁੰਡੇ ਪੁੱਠੇ, ਇੱਕ, ਦੋ, ਤਿੰਨ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਪੁੱਠੇ, ਇੱਕ, ਦੋ, ਤਿੰਨ, ਦੋ ਕੁੰਡੇ ਸਿੱਧੇ, ਲਾਸਟ ਵਾਲਾ ਪੁੱਠਾ। ਦੋ ਸਲਾਈਆਂ ਕੰਪਲੀਟ ਹੋ ਗਈਆਂ। ਤੀਜੀ ਸਿਲਾਈ ਸਿੱਧੇ ਪਾਸੇ ਤੋਂ। ਤੀਜੀ ਸਿਲਾਈ ਵੀ ਪਹਿਲੀ ਸਿਲਾਈ ਵਾਂਗ ਹੀ ਬਣਾਉਣੀ ਆਪਾਂ ਨੇ। ਪਹਿਲਾ ਕੁੰਡਾ ਉਤਾਰਿਆ, ਦੋ ਕੁੰਡੇ ਪੁੱਠੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਦੋ ਕੁੰਡੇ ਪੁੱਠੇ, ਤਿੰਨ ਕੁੰਡੇ ਸਿੱਧੇ, ਦੋ ਕੁੰਡੇ ਪੁੱਠੇ, ਤਿੰਨ ਕੁੰਡੇ ਸਿੱਧੇ। ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਪੁੱਠੇ, ਤਿੰਨ ਕੁੰਡੇ ਸਿੱਧੇ, ਦੋ ਕੁੰਡੇ ਪੁੱਠੇ, ਤਿੰਨ ਕੁੰਡੇ, ਸੌਰੀ, ਲਾਸਟ ਵਾਲਾ ਸਿੱਧਾ। ਤਿੰਨ ਸਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਪੁੱਠੇ ਪਾਸੇ ਤੋਂ। ਚੌਥੀ ਸਿਲਾਈ ਦੇ ਵਿੱਚ ਜਿਸ ਤਰ੍ਹਾਂ ਆਪਾਂ ਨੇ ਦੂਜੀ ਸਿਲਾਈ ਬਣਾਈ ਹੈ, ਉਸੇ ਤਰ੍ਹਾਂ ਇਹਨੂੰ ਆਪਾਂ ਨੇ ਬਣਾ ਕੇ ਕੰਪਲੀਟ ਕਰਨਾ। ਦੋ ਕੁੰਡੇ ਸਿੱਧੇ, ਮਤਲਬ ਜਿਸ ਤਰ੍ਹਾਂ ਦੇ ਕੁੰਡੇ ਦਿਸਦੇ ਆ ਉਸੇ ਤਰ੍ਹਾਂ ਦੇ ਹੀ ਬਣਾਉਣੇ ਆ ਚੌਥੀ ਸਿਲਾਈ 'ਚ। ਤਿੰਨ ਕੁੰਡੇ ਪੁੱਠੇ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਪੁੱਠੇ, ਦੋ ਕੁੰਡੇ ਸਿੱਧੇ, ਦੋ, ਤਿੰਨ, ਦੋ ਕੁੰਡੇ ਸਿੱਧੇ, ਤਿੰਨ ਕੁੰਡੇ ਪੁੱਠੇ, ਦੋ ਕੁੰਡੇ ਸਿੱਧੇ, ਲਾਸਟ ਵਾਲਾ ਪੁੱਠਾ। ਦੇਖੋ ਜੀ, ਚਾਰ ਸਲਾਈਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਸਿੱਧੇ ਪਾਸੇ ਤੋਂ। ਪਹਿਲਾ ਕੁੰਡਾ ਐ ਸਟਿਚ ਉਤਾਰ ਲਿਆ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਪੁੱਠੇ ਬਣਾਵਾਂਗੇ, ਧਾਗਾ ਬਾਹਰ ਨੂੰ ਕਰਾਂਗੇ। ਹੁਣ ਇਹ ਤਿੰਨ ਕੁੰਡਿਆਂ ਤੇ ਆਪਾਂ ਨੇ ਡਿਜ਼ਾਈਨ ਬਣਾਉਣਾ। ਪਹਿਲਾਂ ਇਸ ਤਰੀਕੇ ਨਾਲ ਇੱਕ ਸਿਲਾਈ ਦੇ ਉੱਤੇ ਵਲ ਪਾ ਲਾਂਗੇ। ਇਸ ਕੁੰਡੇ ਨੂੰ ਨਾ ਇਸ ਤਰ੍ਹਾਂ ਆਪਾਂ ਸਲਿੱਪ ਕਰ ਲੈਣਾ, ਫਿਰ ਇਹਨਾਂ ਦੋ ਕੁੰਡਿਆਂ ਨੂੰ ਵੀ ਇਸ ਤਰ੍ਹਾਂ ਉਤਾਰ ਲੈਣਾ ਸਿਲਾਈ ਤੇ। ਉਸ ਤੋਂ ਬਾਅਦ ਇਹਨਾਂ ਨੂੰ ਖੱਬੀ ਸਿਲਾਈ ਤੇ ਲੈ ਕੇ ਇਹਨਾਂ ਨੂੰ ਦੋ ਦਾ ਆਪਾਂ ਇੱਕ ਕਰ ਦੇਣਾ ਇਸ ਤਰ੍ਹਾਂ। ਫਿਰ ਜਿਹੜਾ ਕੁੰਡਾ ਆਪਾਂ ਨੇ ਸਲਿੱਪ ਕੀਤਾ ਉਹਨੂੰ ਇਹਨਾਂ ਦੇ ਉੱਪਰ ਦੀ ਇਸ ਤਰ੍ਹਾਂ ਉਤਾਰ ਦੇਣਾ। ਠੀਕ ਹੈ ਜੀ, ਦੁਬਾਰਾ ਫੇਰ ਇਹੀ ਰਿਪੀਟ ਕਰਾਂਗੇ। ਦੋ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਨਾ ਔਰ ਸਿਲਾਈ ਤੇ ਵਲ ਪਾਉਣਾ। ਇਸ ਤਰ੍ਹਾਂ ਇੱਕ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਸਲਿੱਪ ਕਰਾਂਗੇ, ਫਿਰ ਇਹਨਾਂ ਦੋ ਕੁੰਡਿਆਂ ਨੂੰ ਵੀ ਐਸੇ ਤਰ੍ਹਾਂ ਉਤਾਰ ਕੇ ਖੱਬੀ ਸਿਲਾਈ ਤੇ ਲੈ ਕੇ ਇਹਨਾਂ ਦੋਨਾਂ ਦਾ ਇੱਕ ਕਰ ਦੇਵਾਂਗੇ। ਫਿਰ ਜਿਹੜਾ ਸਲਿੱਪ ਕੀਤਾ ਕੁੰਡਾ ਆਪਾਂ ਨੂੰ ਇਹਦੇ ਉੱਪਰ ਦੀ ਇਸ ਤਰ੍ਹਾਂ ਉਤਾਰ ਦਾਂਗੇ। ਦੋ ਕੁੰਡਿਆਂ ਦਾ ਇੱਕ, ਸੌਰੀ, ਦੋ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਾਂਗੇ, ਸਿਲਾਈ ਤੇ ਇਸ ਤਰ੍ਹਾਂ ਵਲ ਪਾਵਾਂਗੇ। ਪਹਿਲੇ ਕੁੰਡੇ ਨੂੰ ਇਸ ਤਰ੍ਹਾਂ ਉਤਾਰਿਆ, ਦੂਜੇ ਨੂੰ ਵੀ ਉਤਾਰ ਲਿਆ, ਤੀਜੇ ਨੂੰ ਵੀ ਉਤਾਰ ਲਿਆ। ਫਿਰ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਖੱਬੀ ਸਿਲਾਈ ਤੇ ਲੈ ਕੇ ਦੋ ਦਾ ਇੱਕ ਕਰਤਾ, ਔਰ ਜਿਹੜਾ ਇੱਕ ਕੁੰਡਾ ਸਲਿੱਪ ਕੀਤਾ ਹੋਇਆ ਆਪਣਾ ਉਹਨੂੰ ਇਸ ਤਰ੍ਹਾਂ ਉਹਦੇ ਉੱਪਰ ਦੀ ਉਤਾਰ ਦਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਾਂਗੇ। ਤਿੰਨੋਂ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਉਤਾਰ ਲੈਣਾ। ਇੱਕ ਕੁੰਡੇ ਨੂੰ ਆਪਾਂ ਇੱਦਾਂ ਹੀ ਰੱਖਣਾ, ਦੋ ਕੁੰਡਿਆਂ ਨੂੰ ਐ ਖੱਬੀ ਸਿਲਾਈ ਤੇ ਲੈ ਕੇ ਦੋ ਦਾ ਇੱਕ ਕਰ ਦੇਣਾ ਔਰ ਸਲਿੱਪ ਕੀਤੇ ਕੁੰਡੇ ਨੂੰ ਇਹਦੇ ਉੱਪਰ ਦੀ ਇਸ ਤਰ੍ਹਾਂ ਉਤਾਰ ਦੇਣਾ। ਫਿਰ ਦੋ ਕੁੰਡੇ ਲਾਸਟ ਦੇ ਵਿੱਚ ਪੁੱਠੇ ਔਰ ਲਾਸਟ ਵਾਲਾ ਕੁੰਡਾ ਮੈਂ ਸਿੱਧਾ ਹੀ ਬਣਾ ਰਹੀ ਹਾਂ, ਤੁਸੀਂ ਜਿਵੇਂ ਮਰਜ਼ੀ ਤੁਸੀਂ ਬਣਾ ਸਕਦੇ ਹੋ ਉਹਨੂੰ। ਪੰਜ ਸਲਾਈਆਂ ਕੰਪਲੀਟ ਹੋ ਗਈਆਂ, ਕੁਛ ਡਿਜ਼ਾਈਨ ਆਪਣਾ ਇਸ ਤਰ੍ਹਾਂ ਦਾ ਦਿਸਣ ਲੱਗ ਗਿਆ। ਛੇਵੀਂ ਸਿਲਾਈ ਪੁੱਠੀ ਸਾਈਡ ਤੋਂ, ਇਹ ਡਿਜ਼ਾਈਨ ਦੀ ਲਾਸਟ ਸਿਲਾਈ ਹੈ। ਪਹਿਲਾ ਕੁੰਡਾ ਉਤਾਰ ਲਵਾਂਗੇ। ਇੱਧਰ ਦੇਖੋ ਦੋ ਕੁੰਡੇ ਸਿੱਧੇ ਬਣਾਵਾਂਗੇ, ਦੋ ਕੁੰਡੇ ਸਿੱਧੇ ਬਣਾਉਣ ਤੋਂ ਬਾਅਦ ਇੱਥੇ ਇੱਕ ਕੁੰਡਾ ਆਪਾਂ ਪੁੱਠਾ ਬਣਾ ਲਾਂਗੇ, ਫਿਰ ਇਸ ਤਰ੍ਹਾਂ ਜਾਲੀ ਪਾਵਾਂਗੇ, ਇੱਕ ਕੁੰਡਾ ਆਪਾਂ ਫੇਰ ਪੁੱਠਾ ਬਣਾ ਲਾਂਗੇ। ਠੀਕ ਹੈ ਜੀ। ਇੱਥੇ ਆਪਣੇ ਕੋਲ ਤਿੰਨ ਕੁੰਡੇ ਸੀ, ਤਿੰਨ ਦੇ ਤਿੰਨ ਬਣ ਗਏ। ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਪੁੱਠਾ ਬਣਾਵਾਂਗੇ। ਛੇਵੀਂ ਸਿਲਾਈ ਹੈ ਜੀ ਇਹ। ਇੱਕ ਕੁੰਡਾ ਪੁੱਠਾ ਬਣਾ ਲਾਂਗੇ, ਸਿਲਾਈ ਤੇ ਇਸ ਤਰ੍ਹਾਂ ਬਲ ਪਾ ਲਾਂਗੇ, ਇੱਕ ਕੁੰਡਾ ਫੇਰ ਪੁੱਠਾ ਬਣਾ ਦਾਂਗੇ। ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਪੁੱਠਾ ਬਣਾ ਦਾਂਗੇ, ਇਸ ਤਰ੍ਹਾਂ ਸਿਲਾਈ ਤੇ ਬਲ ਪਾਵਾਂਗੇ ਆਪਣੇ ਵੱਲ ਨੂੰ, ਇੱਕ ਕੁੰਡਾ ਫੇਰ ਪੁੱਠਾ ਬਣਾ ਦਾਂਗੇ। ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਪੁੱਠਾ ਬਣਾਵਾਂਗੇ, ਸਿਲਾਈ ਤੇ ਬਲ ਪਾਵਾਂਗੇ, ਇੱਕ ਕੁੰਡਾ ਫੇਰ ਪੁੱਠਾ ਬਣਾ ਦਾਂਗੇ, ਦੋ ਕੁੰਡੇ ਸਿੱਧੇ ਔਰ ਲਾਸਟ ਵਾਲਾ ਪੁੱਠਾ। ਡਿਜ਼ਾਈਨ ਦੀਆਂ ਛੇ ਸਿਲਾਈਆਂ ਕੰਪਲੀਟ ਹੋ ਗਈਆਂ ਔਰ ਡਿਜ਼ਾਈਨ ਜਿਹੜਾ ਆਪਣਾ ਬਣ ਗਿਆ। ਬਹੁਤ ਹੀ ਪਿਆਰਾ ਡਿਜ਼ਾਈਨ ਆ, ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ। ਜੇਕਰ ਡਿਜ਼ਾਈਨ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਡਿਜ਼ਾਈਨ ਆਪਣਾ ਬਣ ਕੇ ਕੁਝ ਇਸ ਤਰ੍ਹਾਂ ਦਾ ਲੱਗੂਗਾ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ।